ਜ਼ਿਲਾ ਪਰਿਸ਼ਦ ਅਤੇ ਬਲਾਕ ਸਮਿਤੀ ਚੋਣਾਂ ਸੰਬੰਧੀ ਰਾਜਪੁਰਾ ਪੁਲਿਸ ਵੱਲੋਂ ਕੱਢਿਆ ਗਿਆ ਫਲੈਗ ਮਾਰਚ। ਆਉਣ ਵਾਲੇ ਮਿਤੀ 14 ਦਸੰਬਰ ਨੂੰ ਪੰਜਾਬ ਦੇ ਵਿੱਚ ਜ਼ਿਲਾ ਪਰਿਸ਼ਦ ਅਤੇ ਬਲਾਕ ਸਮਿਤੀ ਦੀਆਂ ਚੋਣਾਂ ਹੋਣ ਜਾ ਰਹੀਆਂ ਹਨ, ਜਿਸ ਨੂੰ ਮੱਦੇਨਜ਼ਰ ਰੱਖਦੇ ਹੋਏ ਰਾਜਪੁਰਾ ਪੁਲਿਸ ਵੱਲੋਂ ਅੱਜ ਡੀਐਸਪੀ ਮਨਜੀਤ ਸਿੰਘ ਬਰਾੜ ਅਤੇ ਥਾਣਾ ਸਿਟੀ ਐਸਐਚਓ ਗੁਰਸੇਵਕ ਸਿੰਘ ਸਿੱਧੂ ਦੀ ਅਗਵਾਈ ਦੇ ਵਿੱਚ ਆਪਣੀ ਪੁਲਿਸ ਪਾਰਟੀ ਸਮੇਤ ਮਿਲ ਕੇ ਸ਼ਹਿਰ ਦੇ ਵੱਖ-ਵੱਖ ਇਲਾਕਿਆਂ ਤੇ ਪਿੰਡਾਂ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਫਲੈਗ ਮਾਰਚ ਕੱਢਿਆ ਗਿਆ। ਡੀਐਸਪੀ ਮਨਜੀਤ ਸਿੰਘ ਬਰਾੜ ਨੇ ਇਸ ਮੌਕੇ ਕਿਹਾ ਕਿ ਸਾਡੀਆਂ ਵੱਖ-ਵੱਖ ਟੀਮਾਂ ਚੋਣਾਂ ਨੂੰ ਸਹੀ ਢੰਗ ਨਾਲ ਕਰਾਉਣ ਲਈ ਨਿਗਰਾਨੀ ਰੱਖ ਰਹੀਆਂ ਹਨ, ਤਾਂ ਕਿ ਕੋਈ ਵੀ ਸ਼ਰਾਰਤੀ ਅਨਸਰ ਅਤੇ ਨਸ਼ੇੜੀ ਅਨਸਰ ਇਸ ਚੋਣਾਂ ਦੇ ਵਿੱਚ ਕੋਈ ਵੀ ਰੁਕਾਵਟ ਪੈਦਾ ਨਾ ਕਰ ਸਕਣ। ਉਨ੍ਹਾਂ ਇਸ ਮੌਕੇ ਸ਼ਹਿਰ ਵਾਸੀਆਂ ਨੂੰ ਅਪੀਲ ਕੀਤੀ ਕਿ ਉਹ ਆਪਣੀ ਵੋਟਾਂ ਨਿਰਪੱਖ ਹੋ ਕੇ ਬਿਨਾਂ ਡਰੇ ਆਪਣੇ ਬੂਥਾਂ ਦੇ ਵਿੱਚ ਜਾ ਕੇ ਵੋਟ ਪਾਉਣ। ਉਨ੍ਹਾਂ ਕਿਹਾ, ਰਾਜਪੁਰਾ ਪੁਲਿਸ ਵੱਲੋਂ ਪਬਲਿਕ ਦੇ ਲਈ ਪੂਰੀ ਸੁਰੱਖਿਆ ਦੇ ਪ੍ਰਬੰਧ ਕੀਤੇ ਗਏ ਹਨ ਤੇ ਪਬਲਿਕ ਨੂੰ ਬਿਲਕੁਲ ਵੀ ਘਬਰਾਉਣ ਦੀ ਲੋੜ ਨਹੀਂ ਹੈ। ਤੁਸੀਂ ਦੇਖ ਰਹੇ ਹੋ News Reader Punjab ਤੇ ਦੀਪਕ ਕੁਮਾਰ ਰਾਜਪੁਰਾ ਦੀ ਰਿਪੋਰਟ।
ਕਿਸ ਸੰਬੰਧ ਦੇ ਵਿੱਚ ਕੱਢਿਆ ਜਾ ਰਿਹਾ ਸੀ?
ਇਹ ਇਲੈਕਸ਼ਨ ਦੇ ਰਿਗਾਰਡਿੰਗ ਆ ਤੇ ਸਾਡੇ ਮਾਨਯੋਗ ਐਸਐਸਪੀ ਪਟਿਆਲਾ, ਉਹਨਾਂ ਦੀ ਹਦਾਇਤਾਂ ਤੇ ਫਲੈਗ ਮਾਰਚ ਕੀਤਾ ਜਾ ਰਿਹਾ ਤੇ ਜਿਹੜਾ ਜਿਹੜਾ ਫਲੈਗ ਮਾਰਚ ਕਰ ਰਹੇ ਆ ਸ਼ਹਿਰ ਦੇ ਵਿੱਚ।
ਤੇ ਸਰ, ਕਿਸ ਤਰ੍ਹਾਂ ਦੇ ਕਿੰਨੀ ਕੁ ਫੋਰਸ ਲਾਈ ਗਈ ਹੈ ਸਰ? ਤੇ ਹੁਣ ਜਿਹੜਾ ਕਿ 14 ਤਰੀਕ ਨੂੰ ਜਿਹੜਾ ਇਲੈਕਸ਼ਨ ਹੋਣ ਜਾ ਰਿਹਾ ਹੈ, ਉਹਦੇ ਵਾਸਤੇ ਕਿੰਨੀ ਫੋਰਸ ਲਾਈ ਗਈ ਹੈ ਤੇ ਕਿਹੜੀ ਕਿਹੜੀ ਜਗ੍ਹਾ ਤੇ ਆਪਾਂ ਸੈਂਸਿਟਿਵ ਜਿਹੜੇ ਉਹ ਬਣਾਏ ਗਏ ਜੀ ਜ਼ੋਨ?
ਇਹ ਜਿਹੜੇ ਫੋਰਸ ਆ, ਉਹ ਜਿਹੜੇ ਸੈਂਸਿਟਿਵ ਹੈਗੇ ਆ, ਉਹ ਸੈਂਸਿਟਿਵ ਦੇ ਹਿਸਾਬ ਦੇ ਨਾਲ ਫੋਰਸ ਅਸੀਂ ਲਾਈ ਹੈਗੀ ਆ ਤੇ ਬਾਕੀ ਜਿਹੜੇ ਗਸ਼ਤ ਹੋਰ ਵਧਾਈ ਗਈ ਆ ਤੇ ਬਾਕੀ ਹੋਰ ਪਿੰਡਾਂ ਦੇ ਵਿੱਚ ਕੋਈ ਵੀ ਅਣਸੁਖਾਵੀਂ ਕੋਈ ਘਟਨਾ ਹੁੰਦੀ ਹੈਗੀ ਆ ਉਹ ਤੇ ਉਹਦੇ ਬਾਰੇ ਵੀ ਅਸੀਂ ਪੂਰਾ ਨਿਗਰਾਨੀ ਰੱਖ ਰਹੇ ਹਾਂ ਜੀ।
ਸਰ, ਜਿਵੇਂ ਕਿ ਇਲੈਕਸ਼ਨਾਂ ਦੇ ਵਿੱਚ ਅਕਸਰ ਦੇਖਿਆ ਜਾਂਦਾ ਕਿ ਨਸ਼ੇ ਦੀ ਵਰਤੋਂ ਜ਼ਿਆਦਾ ਕੀਤੀ ਜਾਂਦੀ ਹੈ ਵੋਟਰਾਂ ਨੂੰ ਲੁਭਾਉਣ ਵਾਸਤੇ, ਉਹਦੇ ਵਾਸਤੇ ਪੁਲਿਸ ਨੇ ਕੋਈ ਇੰਤਜ਼ਾਮ ਕੀਤਾ ਹੈ ਕਿ ਨਸ਼ੇ
ਨਹੀਂ, ਉਹ ਤੇ ਵੀ ਨਜ਼ਰ ਰੱਖ ਰਹੇ ਆ ਪੂਰਾ, ਜਿਹੜੀਆਂ ਟੀਮਾਂ ਬਣਾਈਆਂ ਹੋਈਆਂ ਉਹ ਵੀ ਨਜ਼ਰ ਰੱਖ ਰਹੇ ਆ ਵੀ ਕੋਈ ਨਸ਼ਾ ਜਾਂ ਕੋਈ ਸ਼ਰਾਬ ਦਾ ਕੋਈ ਉਹ ਤਾਂ ਨਹੀਂ ਕਰ ਰਿਹਾ ਹੈਗਾ।
ਤੇ ਸਰ, ਇਹ ਫਲੈਗ ਮਾਰਚ ਅੱਜ ਕਿੱਥੋਂ ਕਿੱਥੋਂ ਕੱਢਿਆ ਜਾਏਗਾ?
ਇਹ ਅਸੀਂ ਸ਼ਹਿਰ ਦੇ ਵਿੱਚ ਵੀ ਕਰ ਰਹੇ ਹੈਗੇ ਆ, ਜੰਡੌਲੀ ਹੋ ਗਿਆ, ਗੁਰੂ ਅੰਗਦ ਕਲੋਨੀ ਹੋ ਗਿਆ, ਹੋਰ ਹੈ ਖਰਾਜਪੁਰ।
ਇਹ ਆਪਣਾ ਰੂਟ ਹੁਣ ਜਿਹੜਾ ਹੈ ਪਿੰਡਾਂ ਦੇ ਵਿੱਚ ਜਾਏਗਾ ਹੁਣ ਕਿਵੇਂ?
ਹਾਂ, ਇਹ ਤਾਂ ਸ਼ਹਿਰ ਦੇ ਵਿੱਚ ਦੀ ਹੁੰਦੇ ਹੋਏ ਤੇ ਅਸੀਂ ਉਧਰ ਖਰਾਜਪੁਰ ਤੇ ਜੰਡੌਲੀ ਤੇ ਗੁਰੂ ਅੰਗਦ ਕਲੋਨੀ।
ਸਰ, ਜਿਹੜਾ ਫਲੈਗ ਮਾਰਚ ਕੱਢਿਆ ਜਾਂਦਾ ਹੈ, ਇਹ ਬੇਸਿਕਲੀ ਕਿਸ ਵਾਸਤੇ ਕੱਢਿਆ ਜਾਂਦਾ ਹੈ? ਲੋਕਾਂ ਨੂੰ ਕੀ ਚੀਜ਼ ਆਪਾਂ ਦਿਖਾਉਣਾ ਚਾਹੁੰਦੇ ਹਾਂ ਸਰ?
ਲੋਕਾਂ ਨੂੰ ਇਹ ਕਰਕੇ ਫਲੈਗ ਮਾਰਚ ਕੀਤਾ ਜਾਂਦਾ ਹੈਗਾ ਵੀ ਇਹ ਜਿਹੜੀ ਵੀ ਪਬਲਿਕ ਨੂੰ ਸ਼ੋਅ ਵਾਸਤੇ ਦੱਸਿਆ ਜਾਂਦਾ ਵੀ ਕੋਈ ਡਰਨ ਵਾਲੀ ਕੋਈ ਗੱਲ ਨਹੀਂ ਹੈਗੀ, ਵੀ ਜਿਹੜੀ ਕੋਈ ਪੁਲਿਸ ਮਤਲਬ ਐਕਟਿਵ ਹੈਗੀ ਹੈ ਜਿਹੜੀ।
ਕੀ ਕਹਿਣਾ ਚਾਹੋਗੇ ਵੋਟਰਾਂ ਨੂੰ ਸਰ, ਵੀ ਸੁਰੱਖਿਅਤ ਹੋ ਤੁਸੀਂ ਕੀ?
ਬਿਲਕੁਲ, ਤੁਸੀਂ ਆਪਣੇ ਨਿਡਰ ਹੋ ਕੇ ਜਿਹੜੀ ਤੁਸੀਂ ਆਪਣੀ VOTING ਕਰੋ ਤੇ ਕੋਈ ਵੀ ਇਦਾਂ ਦੀ ਡਰਨ ਦੀ ਕਿਸੇ ਕੋਲ ਲੋੜ ਨਹੀਂ ਹੈਗੀ ਜੀ। ਮੈਂ ਇਹੀ ਮੈਸੇਜ ਦੇਣਾ ਵੀ ਆਪਣੀ ਜਿਹੜੀ ਵੋਟ ਦਾ ਇਸਤੇਮਾਲ ਨਿਡਰ ਹੋ ਕੇ ਕਰੋ ਆਪਣਾ, ਤੇ ਕੋਈ ਵੀ ਕਿਸੇ ਕੋਲ ਡਰਨ ਦੀ ਕੋਈ ਲੋੜ ਨਹੀਂ ਹੈਗੀ ਹੈ। ਤੇ thank you.